ਪਿਛਲੇ ਕੁਝ ਦਿਨਾਂ ਤੋਂ ਮੋਗਾ ਵਿੱਚ ਹੋਈ ਭਾਰੀ ਬਾਰਿਸ਼ ਦੇ ਕਾਰਨ ਮੋਗਾ ਦੀਆਂ ਕੁਝ ਬਸਤੀਆਂ ਵਿੱਚ ਪਾਣੀ ਭਰ ਗਿਆ ਸੀ ਅਤੇ ਨਾਲੀਆਂ ਓਵਰਫਲੋ ਹੋਣ ਦੇ ਕਾਰਨ ਕਈ ਘਰਾਂ ਨੂੰ ਨੁਕਸਾਨ ਪਹੁੰਚਿਆ ਸੀ। ਜ਼ਿਲ੍ਹੇ ਦੇ ਮੋਹਰਾ ਅਤੇ ਬੁੱਗੀਪੁਰਾ ਪਿੰਡਾਂ ਨੂੰ ਪਾਣੀ ਦੇ ਕਾਰਨ ਬਹੁਤ ਨੁਕਸਾਨ ਹੋਇਆ ਸੀ। ਮੋਗਾ ਦੀ ਵਿਧਾਇਕ ਡਾਕਟਰ ਅਮਨਦੀਪ ਕੌਰ ਅਰੋੜਾ ਨੇ ਮੋਗਾ ਦੇ ਡਿਪਟੀ ਕਮਿਸ਼ਨਰ ਸਾਗਰ ਸੇਤੀਆ ਦੇ ਨਾਲ ਮਿਲ ਕੇ ਬਸਤੀਆਂ ਦੇ ਲੋਕਾਂ ਦੇ ਨਾਲ ਮੁਲਾਕਾਤ ਕੀਤੀ। ਡਿਪਟੀ ਕਮਿਸ਼ਨਰ ਨੇ ਉਹਨਾਂ ਦੀਆਂ ਸਮੱਸਿਆਵਾਂ ਸੁਣੀਆਂ ਤੇ ਇੱਕ ਦਿਨ ਦੇ ਅੰਦਰ ਅੰਦਰ ਹੱਲ ਕਰਨ ਦਾ ਭਰੋਸਾ ਦਿੱਤਾ। ਉਹਨਾਂ ਵੱਲੋਂ ਪ੍ਰਭਾਵਿਤ ਪਰਿਵਾਰਾਂ ਨੂੰ ਰਾਸ਼ਨ ਵੀ ਵੰਡਿਆ ਗਿਆ। ਦੂਜੇ ਪਾਸੇ ਜ਼ਿਲ੍ਹੇ ਦੇ ਦੋ ਪਿੰਡਾਂ, ਜਿਨ੍ਹਾਂ ਵਿੱਚ ਮੋਰਾ ਤੇ ਬੱਗੀਪੁਰਾ ਸ਼ਾਮਲ ਨੇ, ਇਹਨਾਂ ਵਿੱਚ ਵਿਧਾਇਕ ਦਵਿੰਦਰਜੀਤ ਸਿੰਘ ਲਾਡੀ ਨੇ ਵੀ ਡਿਪਟੀ ਕਮਿਸ਼ਨਰ ਦੇ ਨਾਲ ਦੋਵਾਂ ਪਿੰਡਾਂ ਦਾ ਦੌਰਾ ਕੀਤਾ ਤੇ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ। ਵਿਧਾਇਕ ਦਵਿੰਦਰਜੀਤ ਸਿੰਘ ਲਾਡੀ ਨੇ ਕਿਹਾ ਕਿ ਉਹ ਅਧਿਕਾਰੀਆਂ ਦੇ ਨਾਲ ਡਿਊਟੀ ਲਗਾ ਦਿੱਤੀ ਗਈ ਹੈ ਤੇ ਛੇਤੀ ਹੀ ਨੁਕਸਾਨੇ ਗਏ ਘਰਾਂ ਦੀ ਮੁਰੰਮਤ ਕਰਵਾਈ ਜਾਏਗੀ।
ਅ, ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਅ, ਸਾਰੇ ਪ੍ਰਸ਼ਾਸਨ ਦਾ ਤੇ ਸਾਰੇ ਪਿੰਡ ਵਾਸੀਆਂ ਦਾ, ਜਿਨ੍ਹਾਂ ਦੀ ਮਿਹਨਤ ਦੇ ਨਾਲ ਜਿਹੜਾ ਚਾਰ ਦਿਨਾਂ ਦੀ ਮਿਹਨਤ ਮੁਸ਼ੱਕਤ ਦੇ ਨਾਲ ਜਿਹੜਾ ਨੌਜਵਾਨ ਜਿਹੜਾ ਗੱਡੀ ਦੇ ਵਿੱਚ ਜਿਹਦਾ ਐਕਸੀਡੈਂਟ ਹੋ ਕੇ ਇੱਕ ਸਾਡਾ ਇੱਥੇ ਸੇਮ ਹੈਗੀ ਆ, ਉਹਦੇ ਵਿੱਚ ਦੋ ਉਹਨਾਂ ਦੀ ਜਿਹੜੀ ਗੱਡੀ ਆ ਉਹ ਡਿੱਗ ਗਈ ਸੀ। ਸੋ ਤਿੰਨ ਦਿਨਾਂ ਤੋਂ ਲਗਾਤਾਰ ਮਿਹਨਤ ਦੇ ਨਾਲ ਅੱਜ ਜਿਹੜੀ ਸਵੇਰੇ ਆ ਮਾਰਨਿੰਗ ਆ, ਉਹਨਾਂ ਦੀ ਜਿਹੜੀ ਡੈੱਡ ਬੋਡੀ ਆ ਉਹ ਮਿਲੀ ਆ। ਪਿੰਡ ਵੱਲੋਂ ਬੜਾ ਵੱਡਾ ਜਾਣੀ ਕਿ ਕਿਉਂਕਿ ਇਹ ਵੱਡਾ ਇੱਕ ਹਿਸਾਬ ਦਾ ਦਾਗ ਹੁੰਦਾ ਪਿੰਡ ਦੇ ਵਿੱਚ ਕਿ ਕੋਈ ਕੋਈ ਵੀ ਚੀਜ਼ ਪਿੰਡ ਦੇ ਵਿੱਚ ਆ ਕੇ ਜਦੋਂ ਗਾਇਬ ਹੋ ਜਾਵੇ ਤੇ ਪਿੰਡ ਵਾਲਿਆਂ ਨੂੰ ਇਹ ਕਹਿੰਦਾ ਵੀ ਸਾਡੇ ਪਿੰਡ ਦਾ ਨਾਂ ਨਹੀਂ ਲੱਗਣਾ ਚਾਹੀਦਾ। ਸੋ ਉਸੇ ਕੜੀ ਤਹਿਤ ਪਿੰਡ ਨੇ ਬਹੁਤ ਮਿਹਨਤ ਕੀਤੀ ਤੇ ਅੱਜ ਸਵੇਰੇ ਉਹ ਡੈੱਡ ਬੋਡੀ ਮਿਲੀ ਆ। ਅੱਜ ਸਾਰੇ ਨਗਰ ਵੱਲੋਂ ਇਕੱਠੇ ਹੋ ਕੇ ਜਿਹੜਾ ਸੁਖਮਨੀ ਸਾਹਿਬ ਦਾ ਜਿਹੜਾ ਓਟ ਆਸਰਾ ਲਿਆ, ਅੱਜ ਉਹਨਾਂ ਦੇ ਭੋਗ ਪਾਏ ਗਏ ਨੇ। ਸੋ ਮੇਰੇ ਹਲਕੇ ਦੇ ਤਕਰੀਬਨ ਦੋ ਪਿੰਡ ਨੇ ਜਿਨ੍ਹਾਂ ਦੇ ਵਿੱਚ ਜ਼ਿਆਦਾ ਨੁਕਸਾਨ ਹੋਇਆ, ਇੱਕ ਮਹਿਰੋਂ ਪਿੰਡ ਹੋਇਆ ਤੇ ਇੱਕ ਬੁੱਗੀਪੁਰਾ ਹੋਇਆ। ਮੈਂ ਪਹਿਲਾਂ ਮਹਿਰੋਂ ਪਿੰਡ ਵੀ ਜਾ ਕੇ ਆਇਆ, ਸਾਰਾ ਪ੍ਰਸ਼ਾਸਨ ਮੇਰੇ ਨਾਲ ਸੀਗਾ, ਡੀਸੀ ਸਾਹਿਬ, ਐਸਡੀਐਮ ਸਾਹਿਬ, ਸਾਰੇ ਇਰੀਗੇਸ਼ਨ ਮਹਿਕਮਾ, ਉੱਥੇ ਵੀ ਜਿਹੜਾ ਵੇਖ ਕੇ ਆਏ ਆ ਜੋ ਨੁਕਸਾਨ ਹੋਇਆ। ਇਹ ਜਿਹੜੀ ਬਾਰਿਸ਼ ਹੋਈ ਆ, ਜਿੰਨੇ ਬਜ਼ੁਰਗ ਖੜ੍ਹੇ ਨੇ ਇਹ ਸਾਰੇ ਦੱਸਦੇ ਨੇ ਕਿ ਸਾਡੀ ਉਮਰ ਦੇ ਵਿੱਚ ਅਸੀਂ ਕਦੇ ਇੰਨੀ ਤੇਜ਼ ਬਾਰਿਸ਼ ਆਪਦੀ ਉਮਰ ਦੇ ਵਿੱਚ ਨਹੀਂ ਦੇਖੀ ਜਿੰਨੀ ਉਸ ਦਿਨ ਹੋਈ ਸੀ। ਬਾਰਿਸ਼ਾਂ ਅੱਗੇ ਵੀ ਹੁੰਦੀਆਂ, ਅੱਗੇ ਹੜ੍ਹ ਵੀ ਆਉਂਦੇ ਨੇ, ਪਰ ਠੀਕ ਹੈ ਦੋ ਚਾਰ ਦਿਨ ਜਦੋਂ ਬਾਰਿਸ਼ਾਂ ਹੁੰਦੀਆਂ ਨੇ ਉਦੋਂ ਬਾਅਦ ਹੜ੍ਹ ਆ ਜਾਂਦੇ ਨੇ, ਪਰ ਇਹ ਤਾਂ ਪੰਜ ਚਾਰ ਘੰਟੇ ਦੀ ਜਿਹੜੀ ਬਾਰਿਸ਼ ਨੇ, ਜਿਵੇਂ ਬੱਦਲ ਫਟਣ ਵਾਲੀ ਗੱਲ ਹੁੰਦੀ ਹੈ ਕਿ ਬੱਦਲ ਫਟ ਗਏ, ਉਸ ਹਿਸਾਬ ਨਾਲ ਉਸ ਦਿਨ ਬਾਰਿਸ਼ ਹੋਈ ਤੇ ਇੰਨੀ ਤੇਜ਼ ਹੋਈ ਕਿ ਸਾਰੇ ਜਿਹੜੇ ਸਾਡੇ ਵੱਲੋਂ ਪ੍ਰਬੰਧ ਕੀਤੇ ਗਏ ਸਨ ਉਹ ਛੋਟੇ ਪੈ ਗਏ। ਸਾਰਾ ਕੁਝ ਕਲੀਅਰ ਕਰਨ ਵਾਸਤੇ, ਡਰੇਨਾਂ ਡਰੂਨਾਂ ਸਾਫ਼ ਕਰਨ ਵਾਸਤੇ ਜਿਹੜੇ ਜਿਹੜੇ ਕਿਸਾਨਾਂ ਦੀਆਂ ਜਿਹੜੇ ਫਸਲਾਂ ਡੁੱਬੀਆਂ ਨੇ, ਫਸਲਾਂ ਦਾ ਨੁਕਸਾਨ ਹੋਇਆ, ਉਹ ਸਾਰਿਆਂ ਦੀਆਂ ਗਿਰਦਾਵਰੀਆਂ ਕਰ ਰਹੇ ਹਾਂ। ਜੋ ਜੋ ਨੁਕਸਾਨ ਹੋਇਆ ਉਹਦੀ ਜਿਹੜੀ ਭਰਪਾਈ ਆ ਉਹ ਪੰਜਾਬ ਸਰਕਾਰ ਕਰੇਗੀ, ਚਾਹੇ ਕਿਸੇ ਦੀ ਫਸਲ ਦਾ ਨੁਕਸਾਨ ਹੋਇਆ, ਚਾਹੇ ਕਿਸੇ ਦੇ ਘਰ ਦਾ ਨੁਕਸਾਨ ਹੋਇਆ।
ਅ, ਸਤਿ ਸ਼੍ਰੀ ਅਕਾਲ ਜੀ। ਜਿਸ ਤਰ੍ਹਾਂ ਸਾਨੂੰ ਸਭ ਨੂੰ ਪਤਾ ਕਿ ਅ, ਪਿਛਲੇ ਦਿਨੀ ਜਿਹੜੀ ਹੈਵੀ ਰੇਨ ਹੋਈ ਸੀ, ਉਹਦੇ ਨਾਲ ਬਹੁਤ ਸਾਰੇ ਸਾਡੇ ਘਰ ਨੁਕਸਾਨੇ ਗਏ ਆ। ਅਸੀਂ ਡੇਲੀ ਜਿਹੜਾ ਹੈਗਾ ਵਿਜ਼ਿਟ ਕਰ ਰਹੇ ਹਾਂ ਏਰੀਆਜ਼, ਇੱਕ ਇੱਕ ਘਰ। ਅਸ- ਅ, ਅਸੀਂ ਸਭ ਨੇ ਮੇਕ ਸ਼ੋਰ ਕੀਤਾ ਕਿ ਅਸੀਂ ਇੱਕ ਇੱਕ ਘਰ 'ਚ ਜਾ ਕੇ ਅ, ਉਹਨਾਂ ਦਾ ਜੋ ਨੁਕਸਾਨ ਹੋਇਆ, ਉਹਨਾਂ ਦਾ ਹਾਲ ਚਾਲ ਪੁੱਛੀਏ ਔਰ ਜਿੰਨੀ ਸਹਾਇਤਾ ਅਸੀਂ ਆਪਣੇ ਤੌਰ ਤੇ ਕਰ ਸਕਦੇ ਹਾਂ, ਅਸੀਂ ਕਰੀਏ। ਔਰ ਅੱਜ ਸਾਡੇ ਮਾਨਯੋਗ ਡੀਸੀ ਸ਼੍ਰੀ ਸਾਗਰ ਸੇਤੀਆ ਜੀ, ਇਹ ਵੀ ਸਾਡੇ ਨਾਲ ਘਰਾਂ ਦਾ ਦੌਰਾ ਕਰਨ ਦੇ ਲਈ ਆਏ ਆ। ਸੋ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਔਰ ਅ, ਪ੍ਰਸ਼ਾਸਨ ਵੱਲੋਂ ਅੱਜ ਡੀਸੀ ਸਾਹਿਬ ਵੱਲੋਂ ਵੀ ਜਿਹੜਾ ਹੈਗਾ ਰਾਸ਼ਨ ਦੀ ਵੰਡ ਕੀਤੀ ਗਈ ਹੈ ਇਹਨਾਂ ਪਰਿਵਾਰਾਂ ਦੀ ਸਹਾਇਤਾ ਦੇ ਲਈ। ਔਰ ਪ੍ਰਸ਼ਾਸਨ ਔਰ ਨਗਰ ਨਿਗਮ ਵੱਲੋਂ ਅ, ਜਿਹੜਾ ਹੈਗਾ ਉਹ ਲਗਾਤਾਰ ਅਸੀਂ ਅ, ਅ, ਜਿਹੜੇ ਪਾਣੀ ਦੇ ਟੈਂਕਸ, ਜਿਹੜੇ ਕਿ ਸਾਫ਼ ਸੁਥਰਾ ਪਾਣੀ ਅ, ਦਿੱਤਾ ਜਾਵੇ ਪੀਣ ਲਈ, ਉਹ ਭਿਜਵਾ ਰਹੇ ਹਾਂ। ਔਰ ਕਿਉਂਕਿ ਬਹੁਤ ਸਾਰੇ ਏਰੀਏ ਦੇ ਵਿੱਚ ਪ੍ਰੋਬਲਮ ਹੈਗੀ ਹੈ ਔਰ ਜਿੱਥੇ ਨਹੀਂ ਪਹੁ- ਅ, ਪਹੁੰਚ ਹੋ ਪਾਈ ਹੈਗੀ ਹੈ, ਉੱਥੇ ਵੀ ਸਾਡੀ ਪੂਰੀ ਕੋਸ਼ਿਸ਼ ਹੈ। ਔਰ ਅਸੀਂ ਲਗਾਤਾਰ ਤਿੰਨ ਦਿਨ ਤੋਂ ਅ, ਸ਼ਾਮ ਤੱਕ ਜਿਹੜਾ ਹੈਗਾ ਸਾਡੀ ਕੋਸ਼ਿਸ਼ ਹੈ ਕਿ ਅਸੀਂ ਅ, ਕੋਈ ਵੀ ਇਹੋ ਜਿਹੀ ਥਾਂ ਜਾਂ ਕੋਈ ਪਰਿਵਾਰ ਸਾਡੇ ਅ, ਤੋਂ ਨ- ਨਾ ਰਹਿ ਜਾਵੇ ਕਿ ਜਿਸ ਨੂੰ ਸਾਡੀ ਮਦਦ ਦੀ ਜ਼ਰੂਰਤ ਹੋਵੇ। ਔਰ ਮਾਨਯੋਗ ਡੀਸੀ ਸਾਹਿਬ ਨੇ ਅੱਜ ਐਸਡੀਐਮ ਸਾਹਿਬ ਉਹਨਾਂ ਨਾਲ ਵੀ ਗੱਲ ਕੀਤੀ ਔਰ ਤਿੰਨ ਦਿਨ ਦਾ ਟਾਈਮ ਜਿਹੜਾ ਹੈਗਾ ਦਿੱਤਾ ਕਿ ਵਿਦਇਨ ਥ੍ਰੀ ਡੇਜ਼ ਜਿਹੜੀਆਂ ਹਰ ਘਰ ਦੀਆਂ ਪਿਕਚਰਸ ਔਰ ਇਹਨਾਂ ਦਾ ਸਰਵੇ ਕਰਵਾ ਲਿੱਤਾ ਜਾਵੇ, ਔਰ ਜ- ਤਾਂ ਕਿ ਅਸੀਂ ਜਲਦ ਤੋਂ ਜਲਦ ਸਰਕਾਰ ਨੂੰ ਇਹਨਾਂ ਪਰਿਵਾਰਾਂ ਨੂੰ ਬਣਦਾ ਜਿਹੜਾ ਮੁਆਵਜ਼ਾ ਹੈਗਾ ਉਹ ਦਿਲਵਾ ਸਕੀਏ। ਉਸ ਤੋਂ ਇਲਾਵਾ ਵੀ ਸਾਡੀ ਪੂਰੀ ਕੋਸ਼ਿਸ਼ ਹੈ ਕਿ ਅਸੀਂ ਭੈਣ ਭਾਈ ਹੋਣ ਦੇ ਨਾਤੇ, ਕਿਉਂਕਿ ਸਾਡਾ ਸਾਰਾ ਪਰਿਵਾਰ ਹੈ ਜੀ ਮੋਗਾ, ਅ, ਮੇਰਾ ਆਪਣਾ ਪਰਿਵਾਰ ਹੈ ਇਹ ਸਾਰਾ, ਅਸੀਂ ਅ, ਨਿੱਜੀ ਤੌਰ ਤੇ ਵੀ ਇਹਨਾਂ ਪਰਿਵਾਰਾਂ ਦੀ ਜਿੰਨਾ ਸਹਾ ਜਿੰਨੀ ਸਹਾਇਤਾ ਕਰ ਸਕਦੇ ਹੋਏ ਅਸੀਂ ਇਹਨਾਂ ਪਰਿਵਾਰਾਂ ਦੇ ਨਾਲ ਖੜ੍ਹੇ ਹਾਂ ਔਰ ਕਰਾਂਗੇ। ਔਰ ਇਸੇ ਕਰਕੇ ਅਸੀਂ ਅੱਜ ਦੁਬਾਰਾ ਤੋਂ ਜਿਹੜੇ ਕੱਲ੍ਹ ਕੁਛ ਵੀਹ ਕੁ ਘਰ ਅ, ਬਚ ਗਏ ਸੀਗੇ ਇਸ ਏਰੀਏ ਦੇ, ਅੱਜ ਉਹ ਘਰ ਵਿਜ਼ਿਟ ਕੀਤੇ ਆ। ਔਰ ਵਾਰਡ ਨੰਬਰ ਇਕੱਤੀ ਦੇ ਵਿੱਚ ਵੀ ਅਸੀਂ ਜਿਹੜਾ ਹੈਗਾ ਅੱਜ ਜਾ ਕੇ ਆਏ ਹਾਂ, ਉਹ ਘਰਾਂ 'ਚ ਵੀ ਵਿਜ਼ਿਟ ਕਰਕੇ ਉਹਨਾਂ ਦੇ ਵਿੱਚ ਵੀ ਰਾਸ਼ਨ ਜਿਹੜਾ ਹੈਗਾ ਉਹ ਵੰਡਿਆ ਗਿਆ।